ਪਰਾਲੀ 15 ਜਾਂ 20 ਦਿਨ ਵੀ ਹੋ ਗਏ, ਮਤਲਬ ਕਿ ਸਾਡਾ ਦਿਲ ਪੁੱਛਿਆ ਜਾਣ, ਸਾਡੀਆਂ ਅੱਖਾਂ ਚੋਂ ਹੰਝੂ ਡਿੱਗਦੇ ਨਹੀਂ, ਅਸੀਂ ਮਰਨ ਨੂੰ ਤਿਆਰ ਆ। ਸਾਨੂੰ ਨਿੱਤ ਦਾ ਤਿੱਤਰ ਕਰਕੇ ਮਾਰਦੇ ਆ, ਇਹ ਰੰਗ ਸਾਨੂੰ ਕਰੋ, ਅਸੀਂ ਬਹੁਤ ਮਜਬੂਰ ਆ।
ਸਰਕਾਰ ਕੋਈ ਨਾ ਕੋਈ ਪ੍ਰਬੰਧ ਕਰਕੇ ਦੇਵੇ ਸਾਡਾ। 15-20 ਦਿਨ ਅੱਗੇ ਬੈਠੇ ਰਹੇ, 5-7 ਦਿਨ ਹੋਰ ਉਡੀਕ ਲਾਂਗੇ ਬਾਈ, ਉਸ ਤੋਂ ਬਾਅਦ ਫਿਰ ਸਾਡੇ ਕੋਲੇ ਤਾਂ ਅਖੀਰੀ ਹੱਲ ਆਹੀ, ਅੱਗ ਲਾਵਾਂਗੇ। ਜੋ ਕੁਛ ਪਰਚਾ ਕਰਨਾ ਹੋਇਆ ਪਰਚਾ ਕਰ ਦਿਓ।
ਇੱਥੇ ਤਾਂ ਇਹ ਪਰਚੇ ਕਰੀ ਜਾਂਦੇ ਆ, ਜਿਹੜੀਆਂ ਹੁਣ ਸਾਨੂੰ ਰੇਹ ਚਾਹੀਦੀ ਆ, ਡੀਏਪੀ ਚਾਹੀਦੀ ਆ, 1350 ਰੁਪਏ ਦਾ ਗੱਟਾ ਦੁਕਾਨ ਵਾਲੇ ਸਾਨੂੰ ਲਾਉਂਦੇ ਆ, 1800 ਰੁਪਏ ਤੱਕ ਲਾਈ ਜਾਂਦੇ ਆ। ਉਹਨਾਂ ਦੇ ਕੋਈ ਪਰਚਾ ਨਹੀਂਗਾ, ਕੋਈ ਮਹਿਕਮਾ ਉਹਨਾਂ ਨੂੰ ਆ ਕੇ ਨਹੀਂ ਪੁੱਛ ਦੱਸ ਕਰਦਾ। ਅਸੀਂ ਇੱਥੇ ਅੱਗ ਲਾ ਦਈਏ, ਹੁਣ ਆ ਜਾਣਗੇ, ਘੰਟੇ ਤੋਂ ਪਹਿਲਾਂ ਪਹਿਲਾਂ ਇੱਥੇ ਆ ਜਾਣਗੇ ਸਾਡੇ ਕੋਲ।
ਸਾਨੂੰ ਚੌਲ ਦੇ ਦਿਓ ਪੈਦਾ ਕਰਕੇ, ਸਾਨੂੰ ਕਣਕ ਪੈਦਾ ਕਰਕੇ ਦੇ ਦਿਓ, ਪਰ ਸਾਨੂੰ ਜਿਹੜਾ ਪੰਜਾਬ ਦਾ ਕਿਸਾਨ ਆ ਜਾਂ ਪੰਜਾਬ ਦੀ ਜਨਤਾ ਇਹ ਨਾ ਦਿਸੇ ਅੱਖੀਂ। ਇਹ ਭਗਵੰਤ ਮਾਨ ਦਾ ਸੀ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਕਿਸਾਨ ਆ, ਮੈਂ ਆਪ ਇੰਜਣਾਂ ਮੂਹਰੇ ਪੈਂਦਾ ਰਿਹਾ, ਵੀ ਉਹਨੂੰ ਐ ਨਹੀਂ ਪਤਾ ਵੀ ਕਣਕ ਦੀ ਰੁੱਤ ਕਿਹੜੀ ਹੁੰਦੀ ਹੈ। ਵੀ ਜੇ ਤਾਂ ਅਸੀਂ ਸੀਖ ਘਸਾਉਣੇ ਆ ਤਾਂ ਕਰ ਦਿਓ ਕਿਸਾਨ ਤੇ ਪਰਚਾ ਜੀ। ਪੁਲਿਸ ਦੀਆਂ ਗੱਡੀਆਂ ਚੜ੍ਹ ਕੇ ਆ ਜਾਂਦੀਆਂ। ਜਿਹੜੇ ਚੁਟਕਲੇ ਇਹਦੇ ਕੋਲੇ ਆ ਫਿਲਮਾਂ ਬਣਾਉਂਦਾ ਸੀ ਉਦੋਂ ਸੀਗੇ, ਉਹੀ ਚੁਟਕਲੇ ਹੁਣ ਸੁਣਾ ਸੁਣਾ ਕੇ ਲੋਕਾਂ ਨੂੰ ਹਸਾ ਦਿੰਦਾ। ਉਹ ਜਿਹੜੇ ਮੇਰੇ ਵਰਗੇ ਮੂਹਰੇ ਬੈਠੇ ਹੁੰਦੇ ਚਮਚੇ, ਉਹ ਦੰਦ ਕੱਢ ਲੈਂਦੇ ਆ।
ਉਹ ਤਾਂ ਕਹਿੰਦੇ ਗੱਲਾਂ ਹੀ ਬਹੁਤ ਸੋਹਣੀਆਂ ਕਰਦਾ ਮਾਨ।
ਹਾਂ ਹਾਂ, ਉਹ ਤਾੜੀ ਮਾਰ ਦਿੰਦੇ ਆ ਮੇਰੇ ਵਰਗੇ। 75,000 ਨੂੰ ਜਾਂ 70,000 ਨੂੰ ਵਾਹਣ ਲੈਂਦਾ ਬੰਦਾ ਇੱਕ ਠੇਕੇ ਤੇ, ਜੇ ਉਹਦੀ ਕਣਕ ਹੀ ਮਹੀਨਾ ਲੇਟ ਹੋ ਗਈ, ਐਤਕੀਂ ਝੋਨੇ ਨੂੰ ਮਾਰਿਆ ਗਿਆ ਉਹ 10 ਮਣ 15 ਮਣ ਝੋਨਾ ਉੱਡ ਗਿਆ ਕਿੱਲੇ ਦਾ, ਤੇ ਕੱਲ੍ਹ ਨੂੰ ਕਣਕ 10 ਮਣ ਕਿੱਲੇ ਦੀ ਉੱਡ ਗਈ ਜਾਂ 5 ਮਣ ਉੱਡ ਗਈ, ਉਹ ਤਾਂ ਮਾਰਿਆ ਗਿਆ ਨਾ। ਮੈਨੂੰ ਐਂ ਦੱਸ ਦਿਓ ਵੀ ਉੱਠੂ ਕਿਵੇਂ ਕਿਸਾਨ? ਸਾਡਾ ਵੀ ਨਹੀਂ ਜੀ ਕਰਦਾ, ਸਾਡੇ ਫੇਫੜਿਆਂ ਦੇ ਵਿੱਚ ਦੀ ਹੋ ਕੇ, ਸਾਡੇ ਜਵਾਕਾਂ ਦੇ ਫੇਫੜਿਆਂ ਦੇ ਵਿੱਚ ਦੀ ਹੋ ਕੇ ਧੂੰਆਂ ਦਿੱਲੀ ਜਾਂਦਾ। ਦਿੱਲੀ ਪਹਿਲਾਂ ਨਹੀਂ ਜਾ ਵੜਦਾ ਧੂੰਆਂ, ਜੇ ਕਹਿੰਦੇ ਨਾ ਦਿੱਲੀ ਜਾਂਦਾ, ਦਿੱਲੀ ਸਾਡੇ ਫੇਫੜਿਆਂ ਵਿੱਚ ਦੀ ਹੋ ਕੇ ਧੂੰਆਂ ਜਾਂਦਾ।
ਇੱਥੇ ਬੋਰਡ ਲੱਗੇ ਹੋਏ ਆ ਮਾਨ ਸਾਹਿਬ ਦੀ ਫੋਟੋ ਨਾਲ ਵੱਡੇ ਵੱਡੇ ਕਿ ਪਰਾਲੀ ਲਈ ਇੰਨੇ 100 ਕਰੋੜ ਰੁਪਏ ਦਾ ਪ੍ਰਬੰਧ ਕੀਤਾ, ਇੰਨੇ ਕਰੋੜ ਰੁਪਏ ਦਾ ਪ੍ਰਬੰਧ ਕੀਤਾ।
ਪ੍ਰਬੰਧ ਤਾਂ ਇਹ ਜਿਉਂ ਇਹਨਾਂ ਦੀ ਸਰਕਾਰ ਬਣੀ ਹੈ ਤਾਂ ਨਸ਼ੇ ਤੇ ਪਿੱਟੀ ਜਾਂਦੇ ਆ, ਇਹਦੇ ਪੱਲੇ ਕੁਛ ਨਹੀਂ। ਜੇ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ 100 ਰੁਪਇਆ ਬੋਨਸ ਦਿਓ ਕਿਸਾਨ ਨੂੰ, 3500 ਰੁਪਇਆ 4000 ਕਿੱਲੇ ਦਾ ਬਣਦਾ ਹੈ, ਦੇਵੇਗਾ ਕਿਸਾਨ ਨੂੰ? ਯਾਰ ਅਸੀਂ ਅੱਗ ਲਾਈਏ, ਚਾਹੇ ਇਹਨੂੰ ਆਪਦੀ ਨੂੰ ਚੱਕ ਗਏ, ਚਾਹੇ ਕੁਛ ਕਰੀਏ, ਕਿਤੇ ਕਰੀਏ, ਸਾਨੂੰ ਦੇਵੇ 4000 ਕਿੱਲੇ ਦਾ 3500 ਜਿਹੜਾ ਬਣਦਾ ਦੇਵੇ। ਜਿਹੜੀ ਇਹ ਸਰਕਾਰਾਂ ਦੀ ਸੀ ਅਸੀਂ 48 ਘੰਟਿਆਂ 'ਚ ਪੇਮੈਂਟ ਪਾ ਦਿਆਂਗੇ, ਅਸੀਂ ਕਿਸਾਨਾਂ ਦਾ ਝੋਨਾ ਚੱਕ ਕੇ ਲੋਡ ਕਰ ਦਿਆਂਗੇ, ਤੇ ਅੱਜ ਹਜੇ 20-20 ਦਿਨ ਹੋ ਗਏ, ਤੁਹਾਨੂੰ ਵਿਖਾ ਦਿੰਦੇ ਹਾਂ ਚੱਲ ਕੇ ਮੰਡੀਆਂ 'ਚ ਕਿਸਾਨ ਰੋਈ ਜਾਂਦੇ ਬੈਠੇ ਵਿਚਾਰੇ।
ਪਰਾਲੀ ਨੂੰ ਲੈ ਕੇ ਕਿਸਾਨ ਨੂੰ ਘੇਰਿਆ ਤਾਂ ਜ਼ਰੂਰ ਜਾਂਦਾ, ਭਾਵੇਂ ਉਹ ਦੇਸ਼ ਦੀ ਸਰਵਉੱਚ ਅਦਾਲਤ ਹੋਵੇ ਤੇ ਭਾਵੇਂ ਵੱਖ-ਵੱਖ ਬੁੱਧੀਜੀਵੀ, ਪਰ ਪਰਾਲੀ ਦਾ ਹੱਲ ਕੋਈ ਨਹੀਂ ਹੈ। ਕਿਸਾਨ ਆਪਣੇ ਖੇਤਾਂ ਦੇ ਵਿੱਚ ਪਰਾਲੀ ਰੱਖੀ ਬੈਠੇ ਹੈ ਕਿ ਜੇਕਰ ਕਿਸੇ ਨੇ ਇਹਦਾ ਕੋਈ ਹੱਲ ਕੱਢਣਾ ਕੱਢ ਲਓ, ਅਸੀਂ ਤਾਂ ਫਿਰ ਵੀ 10-15 ਦਿਨ ਦਾ ਇੰਤਜ਼ਾਰ ਕਰ ਲਵਾਂਗੇ। ਪਰ 10-15 ਦਿਨ ਦਾ ਇੰਤਜ਼ਾਰ ਕਰਨ ਤੋਂ ਬਾਅਦ ਵੀ ਆ ਜਿਹੜਾ ਤੁਸੀਂ ਮੇਰੇ ਆਸੇ-ਪਾਸੇ ਜਿੱਥੋਂ ਤੱਕ ਵੀ ਦੇਖ ਰਹੇ ਹੋ, ਪਰਾਲੀ ਖੇਤ ਵਿੱਚ ਪਈ ਹੈ, ਨਾ ਕੋਈ ਬੇਲਰ ਵਾਲਾ ਮਿਲ ਰਿਹਾ, ਨਾ ਕੋਈ ਇਹਦਾ ਪ੍ਰਬੰਧ ਹੈ। ਜੇਕਰ ਇਹਨਾਂ ਨੇ ਸੀਖ ਲਗਾ ਦਿੱਤੀ, ਪਰਚਾ ਕੱਟਣ ਤੇ ਇਹਨਾਂ ਤੇ ਕਾਰਵਾਈ ਕਰਨ ਪੁਲਿਸ ਜ਼ਰੂਰ ਆ ਜਾਵੇਗੀ। ਕੀ ਕਿਸਾਨ ਇਸ ਪਰਾਲੀ ਦਾ ਹੱਲ ਨਹੀਂ ਚਾਹੁੰਦੇ? ਕੀ ਕਿਸਾਨਾਂ ਕੋਲ ਇਸ ਪਰਾਲੀ ਦਾ ਕੋਈ ਹੱਲ ਹੈ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਕਿਸਾਨ ਖੜੇ ਨੇ, ਜਿਨ੍ਹਾਂ ਦਾ ਖੇਤ ਆ ਉਹ ਵੀ ਖੜੇ ਨੇ ਤੇ ਕੁਝ ਕਿਸਾਨ ਆਗੂ ਵੀ ਖੜੇ ਨੇ। ਕਿੰਨੇ ਦਿਨ ਹੋ ਗਏ ਜੀ ਇੱਥੇ ਪਰਾਲੀ ਪਈ?
ਇਹ ਤਾਂ ਜੀ ਅਸੀਂ ਦੂਜਾ ਪਰਾਲੀ ਨੂੰ 15 ਦਿਨ ਹੋ ਗਏ ਘੱਟੋ ਘੱਟ ਉਹਨਾਂ ਦਾ ਇੰਤਜ਼ਾਰ ਕਰੀ ਜਾਂਦੇ ਆ।
ਹੂੰ
ਪਹਿਲਾਂ ਸਾਡੇ ਧਰਮਸ਼ਾਲਾ ਵਿੱਚ ਆਏ ਇਹਨਾਂ ਦੇ ਅਧਿਕਾਰੀ, ਲੁਧਿਆਣਿਓਂ ਵੀ ਆਏ ਆ, ਇੱਥੇ ਸਾਡੇ ਆਪਣਾ ਖੇਤੀਬਾੜੀ ਮਹਿਕਮੇ ਦੇ ਅਫਸਰ ਵੀ ਆਏ।
ਹੂੰ
ਉਹ ਆਂਹਦੇ ਸੀ ਵੀ ਤੁਹਾਡੇ ਪਿੰਡ ਨੂੰ ਅਸੀਂ ਸਪੈਸ਼ਲ ਬੇਲਰ ਦੇਵਾਂਗੇ।
ਠੀਕ ਹੈ।
ਹਾਂ, ਕੋਈ ਇੱਥੇ ਬੇਲਰ ਨਹੀਂ ਆਇਆ, ਕੋਈ ਚੱਕਣ ਵਾਲਾ ਨਹੀਂ ਆਇਆ। 15 15 20 20 ਦਿਨ ਹੋ ਗਏ ਜਿਹੜੇ ਬਾਣ ਵਿਹਲੇ ਕਰੇ ਪਏ ਆ, ਹਜੇ ਰੌਣੀਆਂ ਕਰਨੀਆਂ।
ਹੂੰ
ਹੁਣ ਤੁਸੀਂ ਐਂ ਦੱਸ ਦਿਓ ਵੀ ਅੱਧਾ ਮਹੀਨਾ ਲੰਘ ਗਿਆ, ਵੀ ਹੁਣ ਦੀ ਰੌਣੀ ਕਰੀ ਤੇ ਕਣਕ ਦੀ ਬਿਜਾਨ ਕਦੋਂ ਹੋਊਗੀ?
ਹੂੰ
ਵੀ ਜਿਹੜਾ ਇਹ ਭਗਵੰਤ ਮਾਨ ਦਾ ਸੀ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਕਿਸਾਨ ਆ, ਮੈਂ ਆਪ ਇੰਜਣਾ ਮੂਹਰੇ ਪੈਂਦਾ ਰਿਹਾ, ਵੀ ਉਹਨੂੰ ਐ ਨਹੀਂ ਪਤਾ ਵੀ ਕਣਕ ਦੀ ਰੁੱਤ ਕਿਹੜੀ ਹੁੰਦੀ ਹੈ, ਵੀ ਕਣਕ ਕਦੋਂ ਬੀਜੀ ਜਾਂਦੀ ਹੈ।
ਹੂੰ ਹੂੰ ਹੂੰ
ਵੀ ਜੇ ਤਾਂ ਅਸੀਂ ਸੀਖ ਘਸਾਉਣੇ ਆ ਤਾਂ ਕਰ ਦਿਓ ਕਿਸਾਨ ਤੇ ਪਰਚਾ ਜੀ।
ਹੂੰ ਹੂੰ
ਪੁਲਿਸ ਦੀਆਂ ਗੱਡੀਆਂ ਚੜ੍ਹ ਕੇ ਆ ਜਾਂਦੀਆਂ, ਕਿਸਾਨ ਯੂਨੀਅਨਾਂ ਨਾਲ ਉੱਥੇ ਡੰਡੋ ਡੰਡੀ ਹੋਈ ਜਾਂਦੇ ਆ।
ਹੂੰ
ਤੇ ਜੇ ਹੁਣ ਇਹਨਾਂ ਦੀ ਆਹ ਨਲਾਇਕੀ ਹੈ ਇੱਕ ਕਿਸਮ ਦੀ, ਇਹਨਾਂ ਦੇ ਅਫਸਰਾਂ ਦੀ ਨਲਾਇਕੀ ਹੈ ਜਿਹੜੇ ਬੇਲਰ ਨਹੀਂ ਦਿੱਤੇ ਜਾਂ ਸਾਡੀ ਪਰਾਲੀ ਦਾ ਪ੍ਰਬੰਧ ਨਹੀਂ ਹੋਇਆ, ਇਹਨਾਂ ਦੀ ਨਲਾਇਕੀ, ਇਹਨਾਂ ਤੇ ਕੋਈ ਕਾਰਵਾਈ ਨਹੀਂ ਬਣਦੀ।
ਹੂੰ ਹੂੰ ਹੂੰ
ਇਹਨਾਂ ਤੇ ਵੀ ਕੋਈ ਕਾਰਵਾਈ ਕਰਨ, ਇਹਨਾਂ ਤੇ ਕੋਈ ਕਾਰਵਾਈ ਨਹੀਂ ਬਣਦੀ।
ਹੂੰ ਅੱਛਾ, ਤੁਸੀਂ ਦਾਣਾ ਮੰਡੀ ਗਏ ਸੀ ਇਸ ਵਾਰ?
ਹਾਂਜੀ।
ਉੱਥੇ ਬੋਰਡ ਲੱਗੇ ਹੋਏ ਆ ਮਾਨ ਸਾਹਿਬ ਦੀ ਫੋਟੋ ਨਾਲ ਵੱਡੇ ਵੱਡੇ ਕਿ ਪਰਾਲੀ ਲਈ ਇੰਨੇ 100 ਕਰੋੜ ਰੁਪਏ ਦਾ ਪ੍ਰਬੰਧ ਕੀਤਾ, ਇੰਨੇ ਕਰੋੜ ਰੁਪਏ ਦਾ ਪ੍ਰਬੰਧ ਕੀਤਾ। ਉਹ ਪ੍ਰਬੰਧ ਤੁਹਾਨੂੰ ਜ਼ਮੀਨ ਤੇ ਦਿਖਾਈ ਦਿੰਦਾ ਉਹ?
ਕੋਈ ਦਿਖਾਈ ਨਹੀਂ ਦਿੰਦਾ ਜੀ, ਕਿਤੇ ਸਾਨੂੰ ਦਿਖਾਈ ਨਹੀਂ ਦਿੰਦਾ ਪ੍ਰਬੰਧ।
ਹੂੰ
ਤਾਂ ਇਹ ਜਿਉਂ ਇਹਨਾਂ ਦੀ ਸਰਕਾਰ ਬਣੀ ਹੈ ਤਾਂ ਨਸ਼ੇ ਤੇ ਪਿੱਟੀ ਜਾਂਦੇ ਆ, ਨਸ਼ਾ ਅਸੀਂ ਖਤਮ ਕਰ ਦਿਆਂਗੇ, ਨਸ਼ਾ ਅਸੀਂ ਐਂ ਕਰ ਦਿਆਂਗੇ।
ਹੂੰ
ਕਾਂਗਰਸ ਦੀ ਸਰਕਾਰ ਆਈ, ਕਾਂਗਰਸਾਂ ਦੀ ਸੀ ਗੁਟਕਾ ਚੱਕ ਕੇ ਨਹੀਂ ਸੀ ਅਸੀਂ ਨਸ਼ਾ ਖਤਮ ਕਰ ਦਿਆਂਗੇ। ਨਸ਼ੇ ਨਾਲ ਹਜੇ ਜਵਾਕ ਮਰੀ ਜਾਂਦੇ ਆ ਸਾਡੇ।
ਹੂੰ
ਪ੍ਰਬੰਧ ਤਾਂ ਇਹਨਾਂ ਤੋਂ ਕੋਈ ਵੀ ਨਹੀਂ ਹੋਇਆ।
ਹੂੰ
ਦੱਸ ਦਿਓ ਕਿਹੜਾ ਕਰਿਆ। ਮੰਡੀਆਂ 'ਚ ਵੇਖ ਲਓ ਤੁਸੀਂ, 20-20 ਦਿਨ ਦੇ ਕਿਸਾਨ ਬੈਠੇ ਰੁਲੀ ਜਾਂਦੇ ਆ, ਮੰਡੀਆਂ 'ਚ ਝੋਨੇ ਦਾ ਪ੍ਰਬੰਧ ਨਹੀਂ ਹੋਇਆ।
ਹੂੰ ਹੂੰ
ਜਿਹੜੀ ਇਹ ਸਰਕਾਰਾਂ ਦੀ ਸੀ ਅਸੀਂ 48 ਘੰਟਿਆਂ 'ਚ ਪੇਮੈਂਟ ਪਾ ਦਿਆਂਗੇ, ਅਸੀਂ ਕਿਸਾਨਾਂ ਦਾ ਝੋਨਾ ਚੱਕ ਕੇ ਲੋਡ ਕਰ ਦਿਆਂਗੇ, ਤੇ ਅੱਜ ਹਜੇ 20-20 ਦਿਨ ਹੋ ਗਏ, ਤੁਹਾਨੂੰ ਵਿਖਾ ਦਿੰਦੇ ਹਾਂ ਚੱਲ ਕੇ, ਮੰਡੀਆਂ 'ਚ ਕਿਸਾਨ ਰੋਈ ਜਾਂਦੇ ਬੈਠੇ ਵਿਚਾਰੇ 20-20 ਦਿਨਾਂ ਦੇ।
ਹੂੰ ਹੂੰ ਮਤਲਬ ਜਿਹੜੀਆਂ ਗੱਲਾਂ ਟੀਵੀ ਤੇ ਆ, ਬੋਰਡਾਂ ਤੇ ਆ, ਉਹ ਜ਼ਮੀਨ ਤੇ ਹੈ ਨਹੀਂ।
ਨਾ ਹੈ ਨਹੀਂ, ਬਾ ਉਹ ਇਕੱਲੇ ਟੀਵੀ ਤੇ ਹੀ ਆ, ਟੀਵੀ ਤੇ ਆ, ਚੁਟਕਲੇ ਆ ਇਹਨਾਂ ਕੋਲੇ।
ਹੂੰ
ਜਿਹੜੇ ਚੁਟਕਲੇ ਇਹਦੇ ਕੋਲੇ ਆ ਫਿਲਮਾਂ ਬਣਾਉਂਦਾ ਸੀ ਉਦੋਂ ਸੀਗੇ, ਉਹੀ ਚੁਟਕਲੇ ਹੁਣ ਸੁਣਾ ਸੁਣਾ ਕੇ ਲੋਕਾਂ ਨੂੰ ਹਸਾ ਦਿੰਦਾ।
ਹੂੰ
ਉਹ ਜਿਹੜੇ ਮੇਰੇ ਵਰਗੇ ਮੂਹਰੇ ਬੈਠੇ ਹੁੰਦੇ ਚਮਚੇ, ਉਹ ਦੰਦ ਕੱਢ ਲੈਂਦੇ ਆ।
ਉਹ ਤਾਂ ਕਹਿੰਦੇ ਗੱਲਾਂ ਹੀ ਬਹੁਤ ਸੋਹਣੀਆਂ ਕਰਦਾ ਮਾਨ।
ਹਾਂ ਹਾਂ, ਉਹ ਤਾੜੀ ਮਾਰ ਦਿੰਦੇ ਆ ਮੇਰੇ ਵਰਗੇ।
ਹੂੰ ਹੂੰ
ਹਾਂ, ਉਹ ਤਾੜੀ ਮਾਰ ਦਿੰਦੇ ਆ ਵੀ ਇਹ ਗੱਲਾਂ ਹੀ ਬਾਹਲੀਆਂ ਸੋਹਣੀਆਂ ਕਰਦਾ। ਉਹਨਾਂ ਨੂੰ ਐ ਨਹੀਂ ਪਤਾ ਵੀ ਇਹ ਤੁਹਾਨੂੰ ਚੁਟਕਲਿਆਂ ਨੇ ਤੁਹਾਡਿਆਂ ਨੇ ਪੱਟਿਆ, ਇਹਦੇ ਚੁਟਕਲਿਆਂ ਨੇ ਤੁਹਾਨੂੰ ਪੱਟਿਆ।
ਹੂੰ
ਇਹ ਧਰਨਿਆਂ ਚੋਂ ਨਿਕਲੀ ਵੀ ਪਾਰਟੀ ਸੀ ਜਿਹਨੇ ਖਨੌਰੀ ਤੇ ਸਿੰਘੂ ਬਾਰਡਰ ਤੇ ਧਰਨੇ ਪੱਟੇ ਸਾਡੇ।
ਹੂੰ ਹੂੰ
ਐਡੀ ਛੇਤੀ ਵੱਡੇ ਮੋਰਚੇ ਨੇ ਗੋਡਣੀਆਂ ਨਹੀਂ ਸੀ ਕੀਤਾ ਸੈਂਟਰ ਸਰਕਾਰ ਨੂੰ, ਜਿੱਡੀ ਛੇਤੀ ਖਨੌਰੀ ਤੇ ਸਿੰਘੂ ਬਾਰਡਰ ਨੇ ਗੋਡਣੀਆਂ ਕਰ ਲਿਆ ਸੀਗਾ।
ਹੂੰ
ਤੇ ਪਰ ਇਹਦੀ ਬੇਈਮਾਨੀ ਨੇ ਇਹ ਸੈਂਟਰ ਨਾਲ ਮਿਲ ਕੇ ਉਹ ਧਰਨੇ ਚੁਕਾਏ ਸਾਡੇ।
ਹੂੰ ਹੂੰ
ਤੇ ਨਾ ਇਹ ਆਪ ਦੇਣ ਜੋਗਰਾ ਕੁਛ, ਇਹਦੇ ਪੱਲੇ ਕੁਛ ਨਹੀਂ, ਇਹਦੇ ਪੱਲੇ ਕੁਛ ਨਹੀਂ।
ਹੂੰ
ਜੇ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ 100 ਰੁਪਇਆ ਬੋਨਸ ਦਿਓ ਕਿਸਾਨ ਨੂੰ, 3500 ਰੁਪਇਆ 4000 ਕਿੱਲੇ ਦਾ ਬਣਦਾ, ਇਹ ਦੇਵੇਗਾ ਕਿਸਾਨ ਨੂੰ?
ਦਿਓ।
ਯਾਰ ਅਸੀਂ ਅੱਗ ਲਾਈਏ, ਚਾਹੇ ਇਹਨੂੰ ਆਪਦੀ ਨੂੰ ਚੱਕੀਏ, ਚਾਹੇ ਕੁਛ ਕਰੀਏ, ਕਿਤੇ ਕਰੀਏ, ਸਾਨੂੰ ਦੇਵੇ 4000 ਕਿੱਲੇ ਦਾ 3500 ਜਿਹੜਾ ਬਣਦਾ ਦੇਵੇ।
ਹੂੰ ਹੂੰ।
ਮੈਂ ਇਹ ਵੀ ਕਿਹਾ, ਗ੍ਰੀਨ ਟ੍ਰਿਬਿਊਨਲ ਨੇ ਵੀ ਕਿਹਾ ਵੀ ਕਿਸਾਨਾਂ ਨੂੰ ਪ੍ਰਬੰਧ ਕਰਕੇ ਦੇਣਾ ਤੁਸੀਂ, ਜੇ ਉਹਨਾਂ ਦੀ ਪਰਾਲੀ ਪਈ ਹੈ, ਕੋਈ ਪ੍ਰਬੰਧ।
ਇੱਕ ਹੋਰ ਸੁਣ ਲਓ, ਫੂਲਕਾ ਐਡਾ ਵਕੀਲ ਆ ਫੂਲਕਾ, ਮੈਂ ਉਹਦੀ ਰਾਤ ਇੱਕ ਵੀਡੀਓ ਸੁਣੀ ਫੂਲਕੇ ਦੀ, ਉਹ ਆਂਦਾ ਸੁਪਰੀਮ ਕੋਰਟ ਦਾ ਇੱਕ ਜੱਜ ਹੈ, ਕਾਂਗਰਸ ਦੀ ਸਰਕਾਰ ਵੇਲੇ ਵੀ ਉਹਨੇ ਇਹ ਪਾਈਆਂ ਆਪਣੀਆਂ ਵੀਡੀਓ ਵੀ ਇੰਨੇ ਪਰਸੈਂਟ ਇੰਨੇ ਪੁਆਇੰਟ ਧੂੰਆਂ ਆਉਂਦਾ, ਤੇ ਆਂਦਾ ਕਿਉਂ ਨਹੀਂ ਆਂਦਾ ਕਾਂਗਰਸ ਦੀ ਸਰਕਾਰ ਨੇ ਪਹੁੰਚ ਕਰੀ ਬਈ, ਕਿਉਂ ਨਹੀਂ 4 ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਹ ਜੱਜ ਕੋਲੇ ਇਹਨੇ ਪਹੁੰਚ ਕਰੀ ਬਈ, ਵੀ ਤੁਸੀਂ ਰੌਲਾ ਤਾਂ ਪਾਈ ਜਾਂਦੇ ਆ ਜੀ, ਇਹਦੇ ਤੇ ਕੋਈ ਕਾਨੂੰਨ ਵੀ ਬਣਾਓ ਫਿਰ।
ਹਾਂ ਹੂੰ ਹਾਂ ਹੂੰ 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 ਹੂੰ
ਜੇ ਸਾਡਾ ਧੂੰਆਂ ਨਹੀਂ ਦਿੱਲੀ ਆਉਂਦਾ, ਇਹ ਕਹੀ ਜਾਂਦੇ ਦਿੱਲੀ ਆਉਂਦਾ, ਤੁਸੀਂ ਕਹੀ ਜਾਂਦੇ ਨਹੀਂ ਆਉਂਦਾ, ਫਿਰ ਇਹ ਤੁਹਾਡੀ ਸੁਪਰੀਮ ਕੋਰਟ ਨੂੰ ਮੰਨਦੇ ਕਿਉਂ ਨਹੀਂ?
ਹੂੰ ਕੀ ਲੱਗਦਾ ਹੈ, ਕੋਈ ਹੈ ਪ੍ਰਬੰਧ ਦਿਖਾਈ ਦਿੰਦੇ ਆ?
ਨਹੀਂ ਬਈ, ਆ ਤੁਸੀਂ ਆਪ ਦੇਖ ਲਓ ਵੀਰੇ ਮਨਿੰਦਰ, ਇੱਥੇ ਇਹ ਵਾਹਣ ਸੀਗਾ ਜਿਹੜਾ, ਇਹ ਅੱਜ ਮੰਨ ਲਾ ਲਗਭਗ 20 ਦਿਨ ਹੋ ਗਏ ਵੱਢੇ ਨੂੰ।
ਹੂੰ
ਕਿੱਥੇ ਤਾਂ ਇਹਦੇ 'ਚ ਅੱਜ ਕਣਕ ਬੀਜੀ ਹੋਣੀ ਸੀ, ਚਲੋ ਕਿੱਥੇ ਹੁਣ ਇਹ ਸਾਰਾ ਜਮਾਂ ਸੁੱਕੀ ਪਰਾਲੀ ਆ, ਕੋਈ ਐ ਨਹੀਂ ਵੀ ਇਹਦੇ 'ਚ ਮੌਚਰ ਆਊਗਾ, ਕੁਛ ਆਊਗਾ, ਠੀਕ ਆ। ਮਤਲਬ ਸਾਨੂੰ ਮਿਲ ਹੀ ਨਹੀਂ ਰਹੇ, ਜੇ ਮਿਲਦੇ ਵੀ ਆ ਤਾਂ ਉਹ ਚੱਕ ਕੇ ਨਹੀਂ ਲਿਆ ਰਹੇ। ਕਿਉਂ?
ਹੂੰ
ਸਾਰੇ ਪੰਜਾਬ 'ਚ 10-12 ਕੁ ਪਲਾਂਟ ਆ, ਖਪਤ ਹੀ ਨਹੀਂ ਹੋ ਰਹੀ ਇਹਦੀ ਪਰਾਲੀ ਦੀ, ਠੀਕ ਆ। ਇਹ ਸਰਕਾਰ ਨੂੰ ਚਾਹੀਦਾ ਵੀ ਪਹਿਲਾਂ ਬਿਆਨ ਦੇਣ ਤੋਂ, ਆਪਦੇ ਜੋ ਵੀ ਕੁਛ ਕਰਨ ਤੋਂ, ਕਾਨੂੰਨ ਬਣਾਉਣ ਤੋਂ ਪਹਿਲਾਂ ਵੀ ਇਹਦੀ ਖਪਤ ਬਾਰੇ ਸੋਚਣ, ਠੀਕ ਹੈ।
ਹੂੰ
ਘੱਟੋ ਘੱਟ 100-150 ਪਲਾਂਟ ਲਾਵੇ ਸਰਕਾਰ, ਫਿਰ ਬੇਲਰਾਂ ਵਾਲੇ ਚੱਕਣ। ਬੇਲਰਾਂ ਵਾਲਾ ਦਾ ਬਈ ਸਟਾਕ ਕੰਪਨੀਆਂ ਉਹਨਾਂ ਦਾ ਪੂਰਾ ਹੋ ਗਿਆ, ਠੀਕ ਹੈ। ਹੁਣ ਇਹ ਪਰਾਲੀ ਨੂੰ ਅਸੀਂ ਕਿੱਥੇ ਲਿਆਵਾਂਗੇ ਇਹ ਦੱਸੋ, ਹਨਾ? ਜੇ ਛੋਟੀ ਚੀਜ਼ ਹੋਵੇ ਅਸੀਂ ਘਰੇ ਸਾਂਭ ਲਾਂਗੇ ਇਹਨੂੰ, ਮਤਲਬ ਇਹਦਾ ਹੁਣ ਕਿੱਲੇ 'ਚ ਸਮੂਗੀ।
ਹੂੰ
ਤੇ ਇਸ ਕਰਕੇ ਬਾਈ ਸਾਨੂੰ ਮਜਬੂਰਨ ਅੱਗ ਲਾਉਣੀ ਪਊ, ਨਹੀਂ ਸਰਕਾਰ ਕੋਈ ਨਾ ਕੋਈ ਪ੍ਰਬੰਧ ਕਰਕੇ ਦੇਵੇ ਸਾਡਾ। ਸਾਡੀ ਇਹੀ ਬੇਨਤੀ ਆ। ਅਸੀਂ ਕਣਕ ਲੱਗੋਂ ਲੇਟ ਹੋਈ ਜਾਂਦੇ ਆ, ਠੀਕ ਹੈ।
ਹੂੰ
ਕਿਸਾਨ ਤਾਂ ਅੱਗੇ ਹੀ ਮਾਰਿਆ ਗਿਆ, 15-20 ਮਣ ਝੋਨਾ ਕਿੱਲੇ ਦਾ ਘਟਿਆ ਬਹੁਤ, ਹਾਂ ਬਹੁਤ ਜ਼ਿਆਦਾ ਘਾਟਾ ਪਿਆ, ਮਤਲਬ ਆਮ 10 ਮਣ ਤਾਂ ਵੱਟਾ ਹੈਗਾ ਹੀ ਹੈਗਾ।
ਇਸ ਵਾਰ।
ਇਸ ਕਰਕੇ ਬਸ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਅਸੀਂ 15-20 ਦਿਨ ਅੱਗੇ ਬੈਠੇ ਰਹੇ, 5-7 ਦਿਨ ਹੋਰ ਉਡੀਕ ਲਾਂਗੇ ਬਾਈ, ਉਸ ਤੋਂ ਬਾਅਦ ਫਿਰ ਸਾਡੇ ਕੋਲੇ ਤਾਂ ਅਖੀਰੀ ਹੱਲ ਆਹੀ ਅੱਗ ਲਾਵਾਂਗੇ, ਜੋ ਕੁਛ ਪਰਚਾ ਕਰਨਾ ਹੋਇਆ ਪਰਚਾ ਕਰ ਦਿਓ।
ਹੂੰ
ਇੱਕ ਇਹਨਾਂ ਦੀ ਜਿਹੜੀ ਪੁਲਿਸ ਆ ਬਈ, ਪੁਲਿਸ ਆਪਣੀ ਕ੍ਰਾਈਮ ਰੋਕਣ ਵਾਸਤੇ ਹੁੰਦੀ ਆ, ਠੀਕ ਹੈ।
ਬਿਲਕੁਲ।
ਇਹ ਕਿਸਾਨ ਦੇ ਮਗਰ ਪਾਈ ਫਿਰਦੇ ਆ ਪੁਲਿਸ ਨੂੰ, ਮਾੜੀ ਅੱਗ ਲਾ ਦੀ ਚਲੋ ਵੀ ਪੁਲਿਸ ਆਜੂ, ਪੁਲਿਸ ਆਜੂ। ਫਿਰ ਪੁਲਿਸ ਵੀ ਬਾਈ ਕੀ ਕਰੂਗੀ, ਕਿਸਾਨ ਵੀ ਇਕੱਠੇ ਹੋ ਜਾਣਗੇ, ਠੀਕ ਹੈ।
ਹੂੰ
ਪੁਲਿਸ ਤੇ ਇਹਦਾ ਸਿੱਧਾ ਸਿੱਧਾ ਟਕਰਾਅ ਕਰਾਉਣ ਦਾ ਇਹਨਾਂ ਦਾ ਉਹ ਹੈਗਾ। ਇਸ ਕਰਕੇ ਇਹਨਾਂ ਨੂੰ ਚਾਹੀਦਾ ਵੀ ਆਪਦਾ ਚੁੱਪ ਕਰਕੇ ਆਪਦੀ ਪਰਾਲੀ ਚੱਕਣ, ਜਿਵੇਂ ਬਿਆਨ ਦਿੱਤੇ ਆ, ਜਿਵੇਂ ਕਾਨੂੰਨ ਬਣਾਏ ਆ, ਤੇ ਨਹੀਂ ਫਿਰ ਬਾਈ ਜਿਵੇਂ ਅੱਗੇ ਚੱਲਦਾ ਆਉਂਦਾ ਪਹਿਲਾਂ ਤੋਂ ਹੀ, ਜਦੋਂ ਤੋਂ ਲੱਗਦਾ ਝੋਨਾ ਆਪਾਂ ਅੱਗ ਹੀ ਸਮੇਟਦੀ ਆ ਪਰਾਲੀ ਨੂੰ, ਤਾਂ ਸਰਕਾਰ ਇਹਨਾਂ ਨੂੰ ਖੁੱਲ੍ਹ ਦੇਵੇ ਕਿਸਾਨਾਂ ਨੂੰ ਵੀ ਆਪਦੀ ਅੱਗ ਲਾਓ।
ਹੂੰ ਇਹ ਸਰਕਾਰ ਨੇ ਜਦੋਂ ਆਈ ਸੀ ਕਹਿੰਦੇ ਸੀ ਮੱਕੀ ਤੇ ਮੂੰਗੀ ਦੇ ਉੱਤੇ MSP ਦੇਵਾਂਗੇ, ਮਿਲੀ ਕਿਸੇ ਕਿਸਾਨ ਨੂੰ?
ਨਹੀਂ ਬਾਈ, ਨਹੀਂ ਮਿਲੀ ਸਾਨੂੰ ਤਾਂ ਨਹੀਂ ਮਿਲੀ, ਹੋਰ ਪਤਾ ਨਹੀਂ ਕਿਸੇ ਨੂੰ ਮਿਲੀ ਹੈ ਕਿ ਨਹੀਂ, ਪਰ ਸਾਡੇ ਏਰੀਏ 'ਚ ਮੈਂ ਨਹੀਂ ਕੋਈ ਕਿਸਾਨ ਵੇਖਿਆ ਵੀ ਟਰਾਲੀ ਲੈ ਕੇ ਮੱਕੀ ਵੇਚਣ ਗਿਆ ਅੱਜ ਮੰਡੀ 'ਚ। ਜੇ ਮੰਡੀ 'ਚ ਹੀ ਮਿਲਦੀ MSP, ਕੋਈ ਨਹੀਂ ਪੁੱਛਦਾ ਬਾਈ, ਨਾ ਮੱਕੀ ਨੂੰ ਨਾ ਮੂੰਗੀ। ਮੂੰਗੀ ਵੀ ਬਾਈ ਮਤਲਬ ਨਹੀਂ ਹੋਈ ਚੱਜ ਨਾਲ, ਜੇ ਆਪਾਂ ਬੀਜੀ ਸੀ ਤਾਂ ਨਹੀਂ ਮੂੰਗੀ ਆਪਣੇ ਨਹੀਂ ਹੁੰਦੀ, ਵਧੀਆ ਨਹੀਂ ਹੁੰਦੀ ਗੀ। ਇਸ ਕਰਕੇ ਬਸ ਸਾਡਾ ਤਾਂ ਯਾਰ ਪਰਾਲੀ ਦਾ ਹੀ ਹੱਲ ਕਰਦੇ ਬਾਈ, ਅਸੀਂ ਹੋਰ ਸਾਰਾ ਹੀ ਕਰ ਲਾਂਗੇ, ਠੀਕ ਹੈ। ਮਤਲਬ ਸਭ ਕੁਛ ਬੀ ਵੀ ਅਸੀਂ ਪਾਲਾਂਗੇ, ਰੌਣੀਆਂ ਵੀ ਕਰ ਲਾਂਗੇ, ਦੂਰੀ ਯਾਰ ਕਰਨੀ ਪਊਗੀ। ਆਹ ਵੇਖੋ ਤੁਸੀਂ ਸੁੱਕਿਆ ਪਿਆ, ਆ ਜਮਾ ਪਰਾਲੀ ਬਾਈ ਵੇਖ, ਇਹਦੇ 'ਚ ਕੋਈ ਮੌਚਰ ਨਹੀਂ, ਕੁਛ ਨਹੀਂ। ਮਤਲਬ 20 ਦਿਨ ਹੋ ਗਏ ਵੱਢੀ ਨੂੰ। ਜਿਹੜੇ ਕਣਕ ਝੋਨਾ ਬੀਜਦੇ ਉਹਨਾਂ ਨੂੰ ਪਤਾ ਹੋਊਗਾ ਵੀ 20 ਦਿਨਾਂ ਦੀ ਪਰਾਲੀ ਤਾਂ ਬਹੁਤ ਬਰੂਦ ਹੀ ਬਣ ਜਾਂਦੀ ਹੈ। ਹੁਣ ਇਹ ਫਿਰ ਇਹਦਾ ਬਹਾਨਾ ਇਹ ਵੀ ਨਹੀਂ ਵੀ ਮੌਚਰ ਆ, ਮੌਚਰ ਚੱਕਣ ਆ ਕੇ ਸਾਡਾ ਲੈ ਕੱਲ੍ਹ ਨੂੰ ਚੱਕ ਲੈਣਾ ਆਹ ਪਰਾਲੀ, ਪਰ ਨਹੀਂ ਬਈ ਉਹਨਾਂ ਕੋਲ ਰੱਖਣਗੇ ਕਿੱਥੇ, ਰੱਖਣ ਨੂੰ ਸਟਾਕ ਹੈ ਨਹੀਂ। ਆਹ ਲਾ ਜਾਂਦੇ ਆ ਰਾਵਾਂ 'ਚ ਲਾ ਜਾਂਦੇ ਆ।
ਹੈਂ।
ਦੇਖ।
ਰਾਮੇਣੇ ਤੇ ਸਾਡੇ ਬੰਨ੍ਹ ਕੇ ਗਏ ਆ, 21 ਤਰੀਕ ਦਾ ਉਹਨਾਂ ਦਾ ਕਰਾਰ ਸੀ ਵੀ 21 ਤਰੀਕ ਨੂੰ ਤੁਹਾਡਾ ਬਈ ਬੰਨ੍ਹ ਵਿਹਲਾ ਕਰ ਦਿਆਂਗੇ ਅਸੀਂ।
ਹੂੰ
28 ਤਰੀਕ ਨੂੰ ਗੱਠਾਂ ਲੈ ਕੇ ਗਏ ਆ ਉਹ ਚੱਕ ਕੇ ਆਪਣੇ ਖੇਤ ਚੋਂ, ਬੰਨ੍ਹ ਸਾਰਾ ਸੁੱਕ ਗਿਆ, ਦੂਰੀ ਰੌਣੀ ਕਰੀ ਜਾਂਦੇ ਅਸੀਂ ਹੁਣ।
ਹੂੰ
ਤੇ ਉਹ ਸਾਡੇ ਤੋਂ ਇੱਥੇ ਬੰਨ੍ਹ ਭਾਲਦੇ ਸੀਗੇ ਵੀ ਸਾਨੂੰ ਬਈ ਬੰਨ੍ਹ ਦਿਓ, ਜਗ੍ਹਾ ਦਿਓ, ਅਸੀਂ ਉੱਥੇ ਰੱਖਾਂਗੇ ਪਰਾਲੀ, ਸਾਡੇ ਕੋਲੇ ਲਿਜਾਣ ਨੂੰ ਕਿਤੇ ਥਾਂ ਹੈ ਨਹੀਂ।
ਹੂੰ
ਪਰ ਜਦੋਂ ਸਾਨੂੰ ਇੱਥੋਂ ਕੋਈ ਬੰਨ੍ਹ ਨਹੀਂ ਮਿਲਿਆ, ਫਿਰ ਉਹ ਆਪਦੇ ਪਿੰਡ ਰਾਮੇ ਨੇ ਲੈ ਕੇ ਗਏ ਆ।
ਹੂੰ ਹੂੰ
2 ਦਿਨਾਂ 'ਚ ਸਾਰਾ ਬੰਨ੍ਹ ਵਿਹਲਾ ਕਰਕੇ ਦਿੱਤਾ ਉਹਨਾਂ ਨੇ।
ਹੂੰ।
8 ਦਿਨਾਂ ਮਗਰੋਂ ਗੱਠਾ ਚੱਕਿਆ ਉਹਨਾਂ ਨੇ, 21 ਤਰੀਕ ਦਾ ਕਰਾਰ ਕਰਕੇ 29 ਤਰੀਕ ਨੂੰ ਚੱਕ ਕੇ ਲੈ ਕੇ ਗਏ।
ਇਹਨੇ ਮਤਲਬ ਚੱਕਣ ਤੱਕ ਦਾ ਹੀ ਪ੍ਰਬੰਧ ਹੈ ਨਹੀਂ,
ਹਾਂ, ਚੱਕਣ ਦਾ ਇਹਦਾ ਪ੍ਰਬੰਧ ਤਾਂ ਹੈਗਾ, ਗਾਹਾਂ ਜਗ੍ਹਾ ਹੈ ਨਹੀਂ ਉਹਨਾਂ ਕੋਲੇ ਰੱਖਣ ਨੂੰ।
ਜਗ੍ਹਾ ਰੱਖਣ ਨੂੰ ਗਾਂਹ ਜਗ੍ਹਾ ਹੈ ਨਹੀਂ।
ਹਾਂ, ਹੋਰ ਬੰਨ੍ਹ ਪਿਆ ਸਾਡਾ, ਰੀਪਰ ਮਾਰ ਕੇ ਰੱਖੇ ਪਏ ਆ, ਉਹ ਬਸ ਇਸੇ ਗੱਲ ਕਰਕੇ ਨਹੀਂ ਆਉਂਦੇ, ਕਹਿੰਦੇ ਬਈ ਜਗ੍ਹਾ ਹੈ ਨਹੀਂ ਰੱਖਣ ਨੂੰ, ਬੰਨ੍ਹ ਕੇ ਤਾਂ ਜਾ ਵੜਨਗੇ, ਉਹ ਬੰਨ੍ਹ ਜਾਣਗੇ, ਫਿਰ ਅਸੀਂ ਵੀ ਇਹਦਾ ਕੀ ਕਰਾਂਗੇ, ਅਸੀਂ ਕਿੱਥੇ ਰੱਖਾਂਗੇ ਇਹਨੂੰ।
ਹੂੰ ਹੂੰ। ਕਿੱਥੇ ਰੱਖਿਆ ਜਾਵੇ? ਇਹ ਕਹਿੰਦੇ ਜੀ ਵੀ ਬਦਲ ਦੇਣਾ ਕਿਸਾਨ ਨੂੰ ਐ, ਝੋਨੇ ਤੋਂ ਬਾਹਰ ਨਿਕਲੋ। ਜੇ ਕੋਈ ਕਿਸਾਨ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਹੈ, ਕਿ ਜਿਵੇਂ ਪਹਿਲਾਂ ਕਿਹਾ ਸੀ ਮੂੰਗੀ ਮੱਕੀ ਤੇ ਐਮਐਸਪੀ, ਕੀ ਉਹਦੇ ਵੱਲ ਨੂੰ ਸਰਕਾਰ ਤੁਰਦੀ ਹੈ?
ਸਰਕਾਰ ਕੱਲਾ ਕਹਿੰਦੀ ਹੈ, ਸਰਕਾਰ ਤੁਰਦੀ ਨਹੀਂ।
ਹੂੰ ਹੂੰ
ਉਹ ਜਿਵੇਂ ਕਹਿੰਦੇ ਨਾ, ਉੱਤਮ ਖੇਤੀ ਮੱਧ ਵਕਾਰ ਨਖਿੱਧ ਚਾਕਰੀ, ਕੋਈ ਸਮਾਂ ਸੀ, ਅੱਜ ਇਹਨੂੰ ਉਲਟ ਕਰ ਲਓ, ਬਿਲਕੁਲ ਢੁਕਦਾ।
ਹੂੰ। ਠੀਕ ਹੈ।
ਤੇ ਜਿਹੜਾ ਵੀ ਇਹ ਕਹਿੰਦੇ ਆ ਵੀ ਮੱਕੀ ਉਦੋਂ ਘੱਟ ਕੀਮਤ 'ਤੇ ਵਿਕਦੀ ਹੈ, ਮੂੰਗੀ ਉਦੋਂ ਘੱਟ ਕੀਮਤ 'ਤੇ ਵਿਕਦੀ ਹੈ, ਜਦੋਂ ਉਹਨੂੰ ਗ੍ਰਾਮੋਕਸਨ ਛਿੜਕ ਕੇ ਵੱਢਿਆ ਜਾਂਦਾ ਉਹ ਬਦਰੰਗ ਹੋ ਜਾਂਦੀ ਹੈ, ਉਹ ਮੁੱਲ 'ਤੇ ਵਿਕ ਵੀ ਨਹੀਂ ਸਕਦੀ।
ਹੂੰ ਹੂੰ। ਵਿਕ ਵੀ।
ਹਾਂ ਹਾਂ। ਦੂਜੀ ਗੱਲ ਇਹ ਹੈ, ਜਿਹੜਾ ਆਪਾਂ ਮੇਨ ਮੁੱਦਾ ਆਪਣਾ ਹੈਗਾ ਪਰਾਲੀ ਦਾ।
ਹਾਂ।
ਪਰਾਲੀ ਵੇਖੋ 15 ਜਾਂ 20 ਦਿਨ ਵੀ ਹੋ ਗਏ ਤਾਂ ਮਤਲਬ ਕਿ ਸਾਡਾ ਦਿਲ ਪੁੱਛਿਆ ਜਾਂਦਾ, ਸਾਡੀਆਂ ਅੱਖਾਂ ਚੋਂ ਹੰਝੂ ਡਿੱਗਦੇ ਨਹੀਂ।
ਹੂੰ
ਅਸੀਂ ਮਰਨ ਨੂੰ ਤਿਆਰ ਹਾਂ, ਅਸੀਂ ਮਰਨ ਨੂੰ ਤਿਆਰ ਹਾਂ। ਸਾਨੂੰ ਇੱਕ ਦਿਨ ਮਾਰ ਦਿਓ, ਸਾਨੂੰ ਨਿੱਤ ਨਾ ਮਾਰੋ। ਸਾਨੂੰ ਨਿੱਤ ਦਾ ਤਿੱਤਰ ਕਰਕੇ ਮਾਰਦੇ ਆ, ਇਹ ਨਾ ਸਾਨੂੰ ਕਰੋ, ਅਸੀਂ ਬਹੁਤ ਮਜਬੂਰ ਹਾਂ। ਰਹੀ ਗੱਲ ਪਰਾਲੀ ਦੀ, ਪਰਾਲੀ ਜਿਹੜੇ ਸਾਨੂੰ ਜਾਗਰੂਕ ਕਰਦੇ ਆ ਕੇ, ਉਹਨਾਂ ਨੂੰ ਪਾਵਰਾਂ ਵੀ ਦੇਣ ਵੀ ਇਹ ਤੁਸੀਂ ਬੇਲਰ ਭਾਈ ਤੁਹਾਡੇ ਕੋਲ ਆਹ ਬੇਲਰ ਹੈ, ਤੁਸੀਂ ਆਹ ਏਰੀਆ ਤੁਹਾਡਾ ਹੈ, ਉਹ ਚੁਕਾਉਣ।
ਹੂੰ ਹੂੰ। ਕੱਲੇ ਜਾਗਰੂਕ ਕਰਨਾ ਤਾਂ ਕੁਝ ਨਹੀਂ ਹੋਣਾ।
ਨਹੀਂ, ਕੁਛ ਨਹੀਂ ਹੋਣਾ ਜੀ, ਜਾਗਰੂਕ ਕਰਨਾ, ਗੱਲਾਂ ਸੁਣਾਉਣਾ ਕੁਛ ਨਹੀਂ ਹੁੰਦਾ।
ਹੂੰ ਹੂੰ
ਇਹ ਤਾਂ ਜੇ ਅਸਲ ਤਾਂ ਇਹ ਪ੍ਰਧਾਨ ਮੰਤਰੀ ਵੀ ਸਾਡਾ ਮੁੱਖ ਸਤਿਕਾਰਯੋਗ ਮੰਤਰੀ, ਮੁੱਖ ਮੰਤਰੀ ਵੀ ਸਾਡਾ, ਅਦਾਲਤ ਵੀ ਸਤਿਕਾਰਯੋਗ ਹੈ ਸਾਡੇ, ਪਰ ਸਾਡੇ ਬੰਨੀ ਝਾਕਦਾ ਕੋਈ ਨਹੀਂ, ਸਾਡੀ ਸੁਣਦਾ ਕੋਈ ਨਹੀਂ।
ਹੂੰ ਹੂੰ।
ਸਾਡੀ ਬਹੁਤ ਬੁਰੀ ਹਾਲਤ ਹੈ। ਹੁਣ ਜਿਹੜੀਆਂ ਝਾੜ ਘਟ ਗਿਆ, ਭੂਆ ਤੋਂ ਪੈਸੇ ਲਿਆ ਕੇ ਭਰਾਂਗੇ, ਨਾਲ ਤਸਕੀਰੀ ਜਾਊ, ਮੁੜਨੇ ਹੀ ਨਹੀਂ। ਅਸੀਂ ਕਰਾਂਗੇ ਕੀ? ਸਾਨੂੰ ਇਉਂ ਨਾ ਕਰੋ, ਸਾਨੂੰ ਮਤਰੇਏ ਨਾ ਸਮਝੋ, ਸਾਨੂੰ ਆਪਦੇ ਸਮਝੋ। ਇਹ ਸਾਡਾ ਵੱਡਾ ਦੁਖਾਂਤ ਹੈ।
ਮਤਲਬ ਇਹ ਹਾਲਾਤ ਹੋਏ ਪਿਆ ਵੀ ਭਾਵੁਕ ਤੱਕ ਵੀ ਜਿਹੜੇ ਆ ਹੋ ਰਹੇ ਆ ਕਿਸਾਨ, ਇਹ ਜੋ ਹਾਲਾਤ ਉਹਨਾਂ ਦੇ ਹੋ ਰਹੇ ਆ।
ਬਹੁਤ ਭੈੜੇ ਹਾਲਾਤ ਆ ਜੀ ਅੱਜ ਦੇ ਜਿਹੜੇ ਹਾਲਾਤ ਆ। ਜਿਹੜਾ ਉਹ ਮੁੰਡਾ ਖੜਾ ਤੁਹਾਡੇ ਸਾਹਮਣੇ ਬੋਲੀ ਜਾਂਦਾ ਸੀ ਨਿਊਜ਼ ਤੇ, 75,000 ਨੂੰ ਜਾਂ 70,000 ਨੂੰ ਬਾਹਣ ਲੈਂਦਾ ਬੰਦਾ ਇੱਕ ਠੇਕੇ ਤੇ।
ਹੂੰ ਹੂੰ
ਜੇ ਉਹਦੀ ਕਣਕ ਹੀ ਮਹੀਨਾ ਲੇਟ ਹੋ ਗਈ, ਐਤਕੀ ਝੋਨੇ ਨੂੰ ਮਾਰਿਆ ਗਿਆ ਉਹ 10 ਮਣ 15 ਮਣ ਝੋਨਾ ਉੱਡ ਗਿਆ ਕਿੱਲੇ ਦਾ, ਤੇ ਕੱਲ੍ਹ ਨੂੰ ਕਣਕ 10 ਮਣ ਕਿੱਲੇ ਦੀ ਉੱਡ ਗਈ ਜਾਂ 5 ਮਣ ਉੱਡ ਗਈ, ਉਹ ਤਾਂ ਮਾਰਿਆ ਗਿਆ ਨਾ।
ਹੂੰ ਹੂੰ ਹੂੰ
ਮੈਨੂੰ ਐਂ ਦੱਸ ਦਿਓ ਵੀ ਉੱਠੂ ਕਿਵੇਂ ਕਿਸਾਨ?
ਹੂੰ
ਤੇ ਜਿਹੜੇ ਨਾ ਇਹਨਾਂ ਦੀ ਹੜ੍ਹਾਂ ਵਾਲਿਆਂ ਦੀ ਕੋਈ ਨਿਗਾਹ, ਹੜ੍ਹਾਂ ਵਾਲਿਆਂ ਨਹੀਂ ਹੈਗੀ ਨਿਗਾਹ।
ਹੂੰ ਨਹੀਂ।
ਸਾਡੀਆਂ ਕਿਸਾਨ ਜਥੇਬੰਦੀਆਂ ਕਹੀ ਜਾਂਦੀਆਂ ਅਸੀਂ ਅੱਗ ਲਾਉਣ ਦੇ ਹੱਕ 'ਚ ਨਹੀਂ, ਅਸੀਂ ਸਿੱਧੂਪੁਰ ਵਾਲੇ ਵੀ ਅੱਗ ਲਵਾਉਣ ਦੇ ਹੱਕ 'ਚ ਨਹੀਂ, ਪਰ ਇਹਨੂੰ ਸਮੇਟਣ ਤਾਂ ਸਹੀ ਕਿਸੇ ਪਾਸੇ।
ਹੂੰ, ਅੱਗ ਲਾਉਣ ਨੂੰ ਦੀ ਕਿਸੇ ਦਾ ਵੀ ਨਹੀਂ ਕਰਦਾ।
ਸਾਡਾ ਵੀ ਨਹੀਂ ਜੀ ਕਰਦਾ, ਸਾਡੇ ਫੇਫੜਿਆਂ ਦੇ ਵਿੱਚ ਦੀ ਹੋ ਕੇ, ਸਾਡੇ ਜਵਾਕਾਂ ਦੇ ਫੇਫੜਿਆਂ ਦੇ ਵਿੱਚ ਦੀ ਹੋ ਕੇ ਧੂੰਆਂ ਦਿੱਲੀ ਜਾਂਦਾ।
ਹੂੰ
ਦਿੱਲੀ ਪਹਿਲਾਂ ਨਹੀਂ ਜਾ ਵੜਦਾ ਧੂੰਆਂ। ਜੇ ਕਹਿੰਦੇ ਨਾ ਦਿੱਲੀ ਜਾਂਦਾ, ਦਿੱਲੀ ਸਾਡੇ ਫੇਫੜਿਆਂ ਵਿੱਚ ਦੀ ਹੋ ਕੇ ਧੂੰਆਂ ਜਾਂਦਾ।
ਹੂੰ
ਸਾਡੇ ਪਹਿਲਾਂ ਫੇਫੜਿਆਂ ਵਿੱਚ ਦੀ ਲੰਘੂਗਾ, ਫੇਰ ਜਾ ਕੇ ਦਿੱਲੀ ਜਾਊਗਾ। ਰਾਹ 'ਚ ਹਰਿਆਣਾ ਪਿਆ, ਰਾਜਸਥਾਨ ਪਿਆ, ਇੱਧਰ ਪਾਕਿਸਤਾਨ ਪਿਆ, ਉਹ ਤਾਂ ਨਹੀਂ ਸਾਡੇ ਧੂੰਆਂ ਆ ਗਿਆ।
ਹੂੰ।
ਇਹ ਦਿੱਲੀ ਵਾਲਿਆਂ ਨੂੰ ਧੂੰਆਂ ਪਤਾ ਨਹੀਂ ਕਿਵੇਂ ਸਾਡਾ ਚੁੱਭਦਾ। ਪੰਜਾਬ ਦਾ ਧੂੰਆਂ ਆ ਗਿਆ ਜੀ ਦਿੱਲੀ, ਪੰਜਾਬ ਦਾ ਧੂੰਆਂ ਆ ਗਿਆ ਬਸ।
ਮਤਲਬ ਪੰਜਾਬ ਦਾ ਅਨਾਜ ਚਾਹੀਦਾ, ਪੰਜਾਬ ਤੋਂ ਚੌਲ ਚਾਹੀਦਾ, ਕਣਕ ਚਾਹੀਦੀ, ਪਰ ਹੂੰ
ਹਾਂ, ਕੱਲਾ ਚੌਲ ਚਾਹੀਦੇ ਆ ਸਾਨੂੰ, ਚੌਲ ਦੇ ਦਿਓ ਪੈਦਾ ਕਰਕੇ, ਸਾਨੂੰ ਕਣਕ ਪੈਦਾ ਕਰਕੇ ਦੇ ਦਿਓ, ਪਰ ਸਾਨੂੰ ਜਿਹੜਾ ਪੰਜਾਬ ਦਾ ਕਿਸਾਨ ਆ ਜਾਂ ਪੰਜਾਬ ਦੀ ਜਨਤਾ ਇਹ ਨਾ ਦਿਸੇ ਅੱਖੀਂ।
ਹੂੰ ਹੂੰ ਹੂੰ।
ਸਾਨੂੰ ਅਨਾਜ ਚਾਹੀਦਾ, ਸਾਨੂੰ ਢਿੱਡ ਭਰਨ ਨੂੰ ਅਨਾਜ ਦੇ ਦਿਓ, ਪਰ ਸਾਨੂੰ ਇਹ ਕਿਸਾਨ ਨਹੀਂ ਦਿੰਦਾ, ਉਹ ਨਹੀਂ ਦਿੰਦਾ ਸਾਨੂੰ, ਉਹ ਨਹੀਂ ਦਿੰਦਾ।
ਉਹ ਨਹੀਂ ਦਿਸਣਾ ਚਾਹੀਦਾ, ਉਹ ਨਹੀਂ ਦਿਸਣਾ।
ਹਾਂ,
ਇਹ ਮਤਲਬ ਇਕੱਲਾ ਇਹ ਵਾਹਨ ਦੀ ਨਹੀਂ, ਬਹੁਤ ਬਹੁਤ ਖੇਤ ਹੋਣਗੇ ਇੱਥੇ।
ਇਹ 17 ਕਿੱਲੇ ਵਿਹਲਾ ਪਿਆ ਸਾਡਾ।
17 ਕਿੱਲੇ।
ਹਾਂ, ਇਹਨੂੰ ਵਿਹਲਾ ਅਸੀਂ ਐਂ ਕਹਿੰਦੇ ਆ,
17 ਕਿੱਲੇ ਰੌਣੀ ਕਰਨੀ ਹੈ।
ਹਾਂ,
22 ਕੁਇੰਟਲ ਨਿਕਲਿਆ ਝੋਨਾ ਇਹਦੇ ਚੋਂ।
ਅੱਛਾ ਜੀ।
ਤੇ ਹੁਣ ਦੱਸੋ ਅਸੀਂ ਕਿੱਧਰ ਨੂੰ ਜਾਈਏ?
ਅਜੇ ਰੌਣੀ ਕਰਨੀ ਹੈ ਜੀ ਇਹ ਘੱਟੋ ਘੱਟ।
ਹਾਂਜੀ।
ਜੇ ਅੱਜ ਵੀ ਸਾਡੇ ਗੱਠਾਂ ਬੰਨ੍ਹ ਕੇ ਜਾਂਦੇ ਆ, 4 ਦਿਨ ਉਹ ਚੱਕਣ ਨਹੀਂ ਆਉਂਦੇ।
ਹੂੰ
4 ਦਿਨਾਂ ਮਗਰੋਂ ਅਸੀਂ ਇਹਦੀ ਰੌਣੀ ਕਰਾਂਗੇ, ਘੱਟੋ ਘੱਟ 2 ਦਿਨਾਂ 'ਚ ਰੌਣੀ ਹੋਊ ਇਹਦੀ।
ਹੂੰ।
15 ਦਿਨ ਵੱਤ ਨਹੀਂ ਆਉਣੀ, ਇੱਕ ਮਹੀਨਾ ਕਣਕ ਸਾਡੀ ਅੱਜ ਲੇਟ ਆ।
ਇੱਕ ਮਹੀਨਾ ਅੱਜ ਲੇਟ ਆ।
ਹਾਂ, ਅੱਜ ਦੀ ਤਰੀਕ ਤੋਂ ਵੀ ਜੇ ਇਹ ਬਾਣ ਸਾਫ਼ ਕਰਕੇ ਦਿੰਦੇ ਨਾ ਸਾਨੂੰ, ਕੋਈ ਲੈ ਕੇ ਜਾਂਦਾ, ਕੋਈ ਪਰਾਲੀ ਚੱਕ ਕੇ ਲੈ ਕੇ ਜਾਂਦਾ, ਇੱਕ ਮਹੀਨਾ ਕਣਕ ਇਹਦੇ ਵਿੱਚ ਬਿਜਾਈ ਨਹੀਂ ਹੁੰਦੀ।
ਹੂੰ ਹੂੰ
ਕਿੱਥੇ ਅਸੀਂ ਅੱਜ ਕਣਕ ਦਾ ਟਾਈਮ ਆ, ਅੱਜ ਪੂਰਾ ਟਾਈਮ ਆ।
ਹੂੰ।
ਸਭ ਖੇਤੀਬਾੜੀ ਮਹਿਕਮੇ ਵਾਲੇ ਡਾਕਟਰ ਮਰਖਾਈ ਵਰਗੇ ਦੱਸੀ ਜਾਂਦੇ ਆ ਵੀ ਭਾਈ 1-2 ਤਰੀਕ ਤੋਂ ਕਣਕ ਦੀ ਆਹ ਬੀਜ ਦੀ ਆ ਇੰਨੀ ਟਾਈਮ ਤਾਈਂ ਬਿਜਾਂਦਾ, ਇਹਦੀ ਇੰਨੀ ਤਰੀਕ ਤੋਂ ਬਿਜਾਂਦਾ। ਉਹ ਤਰੀਕਾ ਸਾਡੀਆਂ ਰੌਣੀ ਕਰਦੇ ਦੀ ਲੰਘ ਜਾਣੀਆਂ।
ਪਹਿਲਾਂ ਝੋਨੇ ਦਾ ਝਾੜ ਘਟ ਗਿਆ, ਹੁਣ ਕਣਕ ਦਾ ਘਟੂਗਾ ਜੀ।
ਝੋਨੇ ਦਾ 15 ਮਣ ਕਿੱਲੇ ਮਗਰ ਘਟ ਗਿਆ ਜੀ।
ਹੂੰ, 15 ਮਣ ਘਟ।
ਹਾਂ, ਤੇ ਜਿਹੜੀ ਕਣਕ ਆਪਾਂ ਮੰਨ ਲਓ ਟਾਈਮ ਤੇ ਬਿਜਾਈ ਨਾ ਹੋਈ, ਉਹਦਾ ਝਾੜ ਕਿੱਥੇ ਫਿਰ ਪੂਰਾ ਆਊਗਾ?
ਹੂੰ, ਬਿਲਕੁਲ।
ਇੱਥੇ ਤਾਂ ਇਹ ਪਰਚੇ ਕਰੀ ਜਾਂਦੇ ਆ, ਜਿਹੜੀਆਂ ਹੁਣ ਸਾਨੂੰ ਰੇਹ ਚਾਹੀਦੀ ਆ, DAP ਚਾਹੀਦੀ ਆ, 1350 ਰੁਪਈਏ ਦਾ ਗੱਟਾ ਦੁਕਾਨ ਵਾਲੇ ਸਾਨੂੰ ਲਾਉਂਦੇ ਆ, 1800 ਰੁਪਈਏ ਤੱਕ ਲਾਈ ਜਾਂਦੇ ਆ, 1600 ਰੁਪਈਏ ਤੱਕ ਲਾਈ ਜਾਂਦੇ ਆ।
ਹਾਂ। ਹੂੰ ਹੂੰ
ਸਾਨੂੰ ਨਾਲ ਹੋਰ ਦਵਾਈਆਂ ਦੇਈ ਜਾਂਦੇ ਆ, ਕੈਮੀਕਲ ਦੇ, ਜਿਹੜੀ ਚੀਜ਼ ਦੀ ਸਾਨੂੰ ਲੋੜ ਹੀ ਨਹੀਂ ਉਹ ਅਸੀਂ ਕਰਨੀ ਕੀ ਆ?
ਹੂੰ। ਨਾਲ ਕੈਮੀਕਲ ਬਣੀ ਜਾਂਦੇ ਆ।
ਨਾਲ ਹੋਰ ਆਪਦੇ ਪ੍ਰੋਡਕਟ ਵੇਚੀ ਜਾਂਦੇ ਜੀ, ਆਹ ਮਿਲਦਾ ਇਹ ਸਾਨੂੰ ਨਾਲ ਆਇਆ, ਉਹਨਾਂ ਦੇ ਕੋਈ ਪਰਚਾ ਨਹੀਂ ਗਾ, ਕੋਈ ਮਹਿਕਮਾ ਉਹਨਾਂ ਨੂੰ ਆ ਕੇ ਨਹੀਂ ਪੁੱਛ ਦੱਸ ਕਰਦਾ।
ਹੂੰ ਹੂੰ।
ਅਸੀਂ ਇੱਥੇ ਅੱਗ ਲਾ ਦਈਏ, ਹੁਣ ਆ ਜਾਣਗੇ, ਘੰਟੇ ਤੋਂ ਪਹਿਲਾਂ ਪਹਿਲਾਂ ਇੱਥੇ ਆ ਜਾਣਗੇ ਸਾਡੇ ਕੋਲ।
ਹੁਣ ਆ ਜਾ। ਹੂੰ।
ਜਿਵੇਂ ਕਹਿੰਦੇ ਸੀ ਜੀ ਵੀ ਮਤਲਬ ਕਿਸਾਨ ਦਾ ਪੁੱਤ ਹੈ, ਜਿਵੇਂ ਉਹਨਾਂ ਨਾਲ ਵੀ ਗੱਲ ਕੀਤੀ, ਮੁੱਖ ਮੰਤਰੀ ਕਹਿੰਦੇ ਮੈਂ ਕਿਸਾਨ ਦਾ, ਮੈਂ ਦਰਦ ਸਮਝਦਾ ਇਹਨਾਂ ਦਾ, ਲੱਗਦੀ ਆ ਉਹ ਦਰਦ ਵਾਲੀ ਗੱਲ ਕੋਈ?
ਬਾਈ ਬਿਲਕੁਲ, ਹੁਣ ਤੁਹਾਨੂੰ ਪਤਾ ਹੀ ਹੈ ਬਾਈ ਯਾਰ, ਜਦੋਂ ਕੋਈ ਰੋਂਦਾ ਹੈ ਇੰਨੇ ਬੰਦਿਆਂ 'ਚ ਕਿਸੇ ਦਾ ਰੋਣ ਨੂੰ ਜੀਅ ਨਹੀਂ ਕਰਦਾ, ਬੰਦਾ ਔਖਾ ਹੋਇਆ ਰੋਂਦਾ, ਦਿਲੋਂ ਰੋਂਦਾ, ਠੀਕ ਹੈ। ਇਹ ਮਜਬੂਰੀਆਂ ਬਾਈ, ਇਹ ਕੋਈ ਸਾਡਾ ਨਾਟਕ ਨਹੀਂ। ਹੁਣ ਜਿਵੇਂ ਭਗਵੰਤ ਮਾਨ ਹੜ੍ਹਾਂ ਵਾਲੇ ਉਹ ਨਾਟਕ ਕਰਕੇ ਰੋਈ ਜਾਂਦੇ ਸੀਗੇ, ਆਪਦੇ ਹੀ ਖਿਡਾਰ ਕੇ ਉਹ ਰੋ ਪਏ ਸੀਗੇ, ਇਹ ਉਹ ਰੋਣਾ ਨਹੀਂ ਬਾਈ, ਇਹ ਸੱਚੀ ਦਾ ਰੋਣਾ ਗਾ। ਇਹ ਮਤਲਬ ਕੋਈ ਚਲੋ ਰੋ ਪਏ, ਅਸੀਂ ਸਾਡੇ ਮੂੰਹ ਰੋਣ ਵਰਗੇ ਆ, ਸਾਡਾ ਸਾਰਾ ਹੀ ਏਰੀਆ ਹੀ ਪਿਆ ਬਾਈ, ਮੰਨ ਕੇ 90% ਸਾਡਾ ਪਿਆ ਗਾ। ਜੇ ਕਿਸੇ ਨੇ ਚੱਕਿਆ ਤਾਂ ਕੋਈ 10% ਪਰਾਲੀ ਚੱਕ ਕੇ ਲਗਿਆ ਕੋਈ, ਸਾਡਾ ਮਤਲਬ ਇਹ ਨਹੀਂ ਗੱਲ ਵੀ ਕੋਈ ਚੱਕ ਕੇ ਲੈ ਗਿਆ, ਸਾਰੀ ਖੜੀ ਆ ਪਰਾਲੀ। ਤੇ ਸਾਨੂੰ ਤਾਂ ਮਤਲਬ ਪਹਾੜ ਲੱਗੀ ਜਾਂਦਾ ਬਾਈ, ਇਹ ਵੀ ਕਣਕ ਕਿਵੇਂ ਬੀਜਾਂਗੇ, ਜਿਵੇਂ ਪਹਾੜ ਨਹੀਂ ਟੱਪਣਾ ਹੁੰਦਾ, ਉਹ ਹਾਲਾਤ ਬਣੇ ਪਏ ਆ ਸਾਰੇ ਕਿਸਾਨਾਂ ਦੇ। ਤਾਂ ਸਾਡਾ ਬਈ ਹੱਲ ਕਰੋ ਜਾਂ ਫਿਰ ਸਾਨੂੰ ਮਤਲਬ ਬਿਆਨ ਕੋਈ ਖੁੱਲ੍ਹ ਦਿਓ, ਅੱਗ ਲਾ ਕੇ ਅਸੀਂ ਇਹਨੂੰ ਸਮੇਟ ਕੇ ਮਤਲਬ ਕਰੀਏ ਇਹਦਾ ਕੋਈ, ਠੀਕ ਹੈ। ਝਾੜ ਘਟਣ ਦਾ ਵੀ ਗਾਂਹ ਹੋਊਗਾ, ਜਦੋਂ ਹੁਣ ਕਣਕ ਲੇਟ ਹੋ ਗਈ ਤਾਂ ਝਾੜ ਆਟੋਮੈਟਿਕ ਹੀ ਘਟੂਗਾ, ਠੀਕ ਹੈ। ਤਾਂ ਫਿਰ ਤੁਹਾਨੂੰ ਪਤਾ ਕਿਸਾਨ ਤਾਂ ਮਰਿਆ ਹੀ ਪਿਆ ਗਾ, ਹਨਾ, ਹੋਰ ਮਰੂਗਾ।
ਹਰ ਚੀਜ਼ ਤੇ ਅਸਰ, ਪਹਿਲੇ ਮਰਿਆ ਹੋਰ ਮਰੋ। ਤਾਂ ਗੱਲਬਾਤ ਕੀਤੀ ਕਿਸਾਨਾਂ ਦੇ ਨਾਲ, ਜਿੱਥੋਂ ਤੱਕ ਮੈਂ ਇੱਕ ਵਾਰ ਕਹੂੰਗਾ ਕਿ ਤਸਵੀਰ ਦਿਖਾਓ, ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਵੇਗੀ ਉੱਥੋਂ ਤੱਕ ਪਰਾਲੀ ਪਰਾਲੀ ਪਈ ਹੈ ਚਾਰੇ ਪਾਸੇ ਆ। ਰਾਹ ਦੇ ਉੱਤੇ ਆਹ ਦੇਖੋ, ਆ ਗੱਠਾਂ ਇੱਥੇ ਹੀ ਸੱਟ ਗਏ ਆ। ਹਾਲਾਤ ਇਹ ਹੈ ਕਿ ਕਿਸਾਨ ਪਰਾਲੀ ਦਾ ਹੱਲ ਕੱਢਣ ਨੂੰ ਤਿਆਰ ਨੇ। ਉਹ ਕਹਿੰਦੇ ਆ ਕਿ ਤੁਸੀਂ ਲਿਆਓ ਬੇਲਦਰ, ਪਰਾਲੀ ਇਕੱਠੀ ਕਰੋ ਤੇ ਲੈ ਜਾਓ, ਅਸੀਂ ਤਿਆਰ ਹਾਂ, ਅਸੀਂ ਸਮਾਂ ਵੀ ਲੰਘਾ ਲੈਂਦੇ ਹਾਂ, 15-15 20-20 ਦਿਨ ਹੋ ਗਏ ਇਹਨਾਂ ਨੂੰ, ਪਰ ਫਿਰ ਵੀ ਕੋਈ ਹੱਲ ਨਹੀਂ, ਫਿਰ ਵੀ ਕਿਸੇ ਪਾਸੇ ਦੀ ਨਹੀਂ। ਫਿਰ ਜਿਹੜੀ ਗੱਲ ਇਕੱਲੇ ਸੋਸ਼ਲ ਮੀਡੀਆ ਤੇ ਬੈਠ ਕੇ ਜਾਂ ਇਹ ਚੀਜ਼ ਨੂੰ ਕਹਿ ਕੇ ਕਿ ਜੀ ਅੱਗ ਲਾਤੀ, ਧੂੰਆਂ ਹੋ ਗਿਆ, ਇਹ ਚੀਜ਼ਾਂ ਦਾ ਦੋਸ਼ ਦੇਣਾ, ਪਰਚੇ ਕਰਨੇ, ਇਹ ਫਿਰ ਸਮੱਸਿਆ ਦਾ ਹੱਲ ਨਹੀਂ ਹੈ। ਇਕੱਲੇ ਆ ਕੇ ਗਿਆਨ ਵੰਡਣੇ, ਇਕੱਲੇ ਆ ਕੇ ਕਿਸਾਨਾਂ ਨੂੰ ਜਾਗਰੂਕ ਕਰਨਾ, ਜਾਗਰੂਕ ਤਾਂ ਕਿਸਾਨ ਪਹਿਲਾਂ ਹੀ ਬਹੁਤ ਹੈ, ਪਰ ਉਹਦਾ ਸਮੱਸਿਆ ਦਾ ਹੱਲ ਨਾ ਕੱਢਣਾ, ਇਹ ਵੱਡੀ ਇਸ ਵਕਤ ਸਮੱਸਿਆ ਖੜੀ ਹੈ। ਸਮੱਸਿਆ ਦਾ ਹੱਲ ਨਾ ਕੱਢਣਾ ਵੀ ਇੱਕ ਸਮੱਸਿਆ ਹੈ, ਜਿਹਦੇ ਕਰਕੇ ਕਿਸਾਨ ਉਹ ਸਮੱਸਿਆ ਨਾਲ ਜੂਝ ਰਿਹਾ, ਜਿਹਦੇ ਕਰਕੇ ਉਹਨੇ 15-15 ਮਣ 20-20 ਮਣ ਜਿਹੜਾ ਆਪਣੇ ਝੋਨੇ ਦਾ ਜਿਹੜਾ ਝਾੜ ਆ ਉਹ ਘਟਿਆ। ਤੇ ਜੇ ਇਹੀ ਹਾਲਾਤ ਰਹੇ ਤਾਂ ਕਿਸਾਨ ਦੀ ਕਣਕ ਦਾ ਝਾੜ ਵੀ ਘਟੇਗਾ, ਕਿਉਂਕਿ ਕਿਸਾਨ ਜਿਹੜੀ ਕਣਕ ਹੈ ਉਹ ਜਿਹੜੀ ਸਮੇਂ ਤੋਂ ਲੇਟ ਹੋ ਚੱਲੀ ਹੈ। ਆ ਸਮਾਂ ਸੀ ਕਣਕ ਬੀਜਣ ਦਾ, ਹੁਣ ਤੱਕ ਇਹ ਕਹਿੰਦੇ ਫੁੱਟ ਵੀ ਆਉਣੀ ਸੀ, ਪਰ ਜੇ ਆਹੀ ਹਾਲਾਤ ਰਹੇ ਤੇ ਕਣਕ ਜਦੋਂ ਲੇਟ ਹੋਈ ਤਾਂ ਉਹਦਾ ਝਾੜ ਵੀ ਘਟੇਗਾ ਤੇ ਕਿਸਾਨ ਨੂੰ ਡਬਲ ਮਾਰ ਪਵੇਗੀ। ਡਬਲ ਮਾਰ ਦੇ ਚੱਲਦਿਆਂ ਜਿਹੜਾ ਕਿਸਾਨ ਪਹਿਲਾਂ ਹੀ ਕਰਜ਼ੇ ਹੇਠ ਆ, ਜਿਹੜਾ ਕਿਸਾਨ ਪਹਿਲਾਂ ਹੀ ਡੁੱਬਿਆ ਹੋਇਆ, ਉਹ ਹੋਰ ਡੁੱਬਦਾ ਜਾਵੇਗਾ। ਤੇ ਕਿਸਾਨੀ ਨੂੰ ਜਿਵੇਂ ਵਾਰ-ਵਾਰ ਇਹ ਕਹਿ ਰਹੇ ਆ ਕਿ ਜਿਹਨੂੰ ਕਿਹਾ ਜਾਂਦਾ ਸੀ ਕਿ ਉੱਤਮ ਖੇਤੀ, ਤਾਂ ਉਹ ਕਹਿੰਦੇ ਆ ਕਿ ਹੁਣ ਨਖਿੱਧ ਖੇਤੀ ਵਾਲੇ ਪਾਸੇ ਨੂੰ ਇਹ ਜਿਹੜਾ ਦੌਰ ਆ ਉਹ ਚੱਲ ਪਿਆ ਹੈਗਾ।